ਆ ਇੱਕ ਹੋਰ ਮੈਡੀਕਲ ਵਾਲਾ ਫੜਿਆ ਬਾਈ ਮੌੜ ਮੰਡੀ 'ਚ। ਆ ਹੁਣ ਬੰਦਾ ਭੇਜਿਆ ਸੀ ਆਪਾਂ ਥੋੜਾ ਟਾਈਮ ਪਹਿਲਾਂ ਗੋਲੀਆਂ ਲੈਣ ਵਾਸਤੇ, ਸਿਗਨੇਚਰ ਕੈਪਸੂਲ ਦਾ ਪੱਤਾ ਲੈ ਕੇ ਆਇਆ ਮੈਡੀਕਲ ਤੋਂ ਮੁੰਡਾ ਆ ਜਾ ਕੇ। ਆਹ ਪੱਤਾ ਗਾ,
ਤੁਸੀਂ ਫੜ ਲਓ ਮੇਰੇ ਗੱਲ ਚਾਹ
ਹੁਣ ਮੈਡੀਕਲ ਤੇ ਚੱਲੇ ਆ ਆਪਾਂ।
ਹਾਂ ਹਾਂ, ਸਾਰਾ ਕੁਝ ਹੈਗਾ।
ਨਾ ਨਾ ਮਾਰੋ ਨਾ ਮਾਰ,
ਨਸ਼ਾ ਵੇਚਦਾ ਆ ਤੇਰੀ ਸਾਰੀ ਵੀਡੀਓ ਹੈ ਤੋਂ
ਨੋਟ ਫੜ ਆਪਣਾ। ਬਹਿ ਜਾ ਬਹਿ ਜਾ ਬਹਿ ਜਾ ਬਾਪੂ, ਬਾਪੂ ਵਿੱਚ ਨਾ ਬੋਲ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਆ ਬੱਤਾ ਇੱਕ ਹੋਰ ਨਿਕਲਿਆ।
ਹੋਰ ਇਹਦੇ ਗੱਲੇ ਕਿੰਨੇ ਉਹਨੂੰ ਕੱਢਿਆ ਸੀ? ਰੁਪਈਏ ਮੋੜ ਆ, ਰੁਪਈਏ ਮੋੜ ਆ।
ਦੋ ਸੌ ਦੀ ਨੋਟ ਦੀ ਫੋਟੋ ਖਿੱਚੀ ਹੈ। ਉਰੇ ਰਹਿ ਤੂੰ।
ਗੰਦ ਕਿਉਂ ਪਾਈ ਯਾਰ? ਯਾਰ ਮੇਰੀ ਗੱਲ
ਮੈਂ ਕੁੱਟੂਗਾ ਕੀ ਹੱਥ ਹੋ ਵੀਡੀਓ ਹੁੰਦਾ ਸਾਰਾ ਨਿਕਲ ਸੋਲਾਂ ਸਾਲ
ਆ ਇਹਨੂੰ ਦਿੱਤਾ, ਇਹਨੂੰ ਦਿੱਤਾ, ਵੀਡੀਓ ਬਣਾਈ ਆ, ਪੈਸੇ
ਕੱਟ ਕੱਟ ਨੋਟ ਕੱਢ ਆਪਣਾ, ਨੋਟ ਕੱਢ, ਨੋਟ ਨੋਟ ਆ ਚਾਹੂਗਾ ਨੋਟ।
ਨੋਟ ਕੱਢ, ਨੋਟ ਕੱਢ। ਆ ਛੱਡ ਦੇ, ਛੱਡ ਛੱਡ ਇਹਨੂੰ, ਛੱਡ, ਖੜ, ਆਪੇ ਕੱਢ, ਆਪੇ ਕੱਢ ਨੋਟ।
ਬਾਬਾ ਤੂੰ ਨਸ਼ੇ ਵੇਚਣ ਦੀ ਸਪੋਰਟ ਕਰਦਾ
ਫੇਰ ਤੂੰ ਜਥੇਦਾਰ ਹੋ ਕੇ ਸਪੋਰਟ ਕਰਦਾ ਤੂੰ ਨਸ਼ਾ ਵੇਚਣ ਵਾਲਿਆਂ ਨੂੰ।
ਆ ਵੀਡੀਓ ਬਣਾ ਨੋਟ ਦੀ, ਆ ਨੋਟ ਦੀ ਨੂੰ
ਦੋ ਸੌ ਦਾ ਆ ਵੀਡੀਓ, ਆ ਨੋਟ, ਆ ਨੋਟ ਭੇਜਿਆਗਾ, ਆ ਨੋਟ ਦਾ ਨੰਬਰ ਪੜਾ।
ਆਹਾ ਆ ਦੇਖਾ।
ਆ ਲਓ ਜੀ, ਆਹਾ ਆ ਨੋਟ ਆਪਾਂ ਜਿਹੜਾ ਦੇ ਕੇ ਭੇਜਿਆ ਸੀ।
ਇੱਧਰ ਬਣਾ ਤੂੰ ਮੈਨੂੰ।
ਆ ਬੰਦਾ ਦੱਸ, ਬਹਿ ਜਾ, ਚੁੱਪ ਕਰਕੇ ਬਹਿ ਜਾ, ਬਹਿ ਜਾ। ਤੈਨੂੰ ਆ ਆ ਪਿਆ ਡੱਬਾ ਬਾਬਾ। ਉਹ ਨਾ ਛੋਟੇ, ਆ ਨੋਟ ਆ ਜੀ, ਆ ਮੈਡੀਕਲ ਵਾਲਾ ਮੌੜ ਮੰਡੀ ਚ। ਓਏ ਛੋਟੇ, ਕਾਹਨੂੰ ਐ ਨਾ ਕਰਿਆ ਕਰ ਬਾਬਾ, ਬਾਬਾ ਕਾਹਨੂੰ ਸਿਆਣਾ ਬਿਆਣਾ ਬੰਦਾ ਤੂੰ ਯਾਰ, ਤੂੰ ਬਹਿ ਜਾ, ਤੂੰ ਸਪੋਰਟ ਕਿਉਂ ਕਰਦਾ ਉਹਦੀ? ਦੱਸ ਤੂੰ ਤਾਂ ਇਹਨੂੰ ਰੋਕ ਕਿ ਤੇਰਾ ਕੋਈ ਰਿਸ਼ਤੇਦਾਰ ਆ ਉਹ।
ਹੱਟਾ ਪਰਨਾ ਪਾਇਆ ਤੂੰ।
ਆਹ ਕੈਪਸੂਲ ਨੇ ਬਈ, ਆਹ ਪੱਤਾ ਫੜਿਆਗਾ ਮੈਡੀਕਲ ਵਾਲਾ। ਸ਼ੇਅਰ ਕਰ ਦਿਓ ਬਾਈ ਲਾਈਵ ਨੂੰ ਵੱਧ ਤੋਂ ਵੱਧ।
ਆ ਕੀ ਆਦਮੀ ਮਾਰਾ ਛੋਲਾ ਹੋਰ ਦੋ ਸੌ ਦਾ ਨੋਟ ਅਸੀਂ ਚਲੋ ਛੱਡੋ ਛੱਡੋ
ਓਏ ਮੁਕਰੋ ਨਾ ਯਾਰ, ਸਾਰਾ ਸਮਾਨ ਆ
ਹਾਂ
ਬਾਈ, ਤੂੰ ਕਿਉਂ ਵੇਚਦਾ?
ਹਾਂ ਸੋਚਾ
ਪਿੰਡੇ ਦੇ
ਅਸੀਂ ਤੈਨੂੰ ਮਾਰਦੇ ਨਹੀਂ, ਅਸੀਂ ਤੈਨੂੰ ਕੁੱਟਦੇ ਨਹੀਂ, ਤੈਨੂੰ ਸਿਰਫ ਤੂੰ ਕਿਉਂ ਵੇਚ ਰਿਹਾ ਹੈ? ਛੱਡ ਇਹਦਾ, ਛੱਡ
ਆਹ ਤੇ ਸਾਲਟ ਪਰ ਹੈਗਾ ਮੈਨੂੰ ਤਾਂ ਪਿਆ ਜੀ।
ਕੋਈ ਗੱਲ ਨਹੀਂ, ਆ ਵੀ ਬਰੈਗਲ ਹੀ ਮੇਰਾ ਡੱਬਾ ਪਰ ਪਹਿਲਾਂ ਹੁਣ ਇਹਦੀ ਗੱਲ ਸੁਣੋ, ਤੂੰ ਕਿਉਂ ਵੇਚਦਾ ਨਸ਼ਾ ਬੱਚਿਆਂ ਨੂੰ? ਆਹ ਸੋਲਾਂ ਸਾਲ ਦਾ ਬੱਚਾ ਤੂੰ ਕਿਉਂ ਦਿੱਤਾ?
ਬਾਬਾ, ਤੂੰ ਮੇਰੀ ਗੱਲ ਤਾਂ ਸੁਣ। ਜੇ ਤਾਂ ਮੇਰੀ ਗੱਲ ਸੁਣਨੀ ਆ ਫਿਰ ਤਾਂ ਠੀਕ ਆ।
ਹਾਂ ਸੁਣਾ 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 ਸੁਣਾ।
ਬਾਈ, ਮੈਨੂੰ ਆ ਕੇ ਕਹਿੰਦੇ ਹੁਣ ਸਾਡਾ ਕੋਈ ਸੀਰੀ ਖਾਂਦਾ, ਸਾਡਾ ਪਾਲੀ ਖਾਂਦਾ।
ਮੈਂ ਤਾਂ ਕਹੀ ਨਹੀਂ ਮੇਰਾ ਕੁਛ ਕਰਦਾ, ਮੈਂ ਕਿਹਾ ਮੈਂ ਚਾਹੀਦੇ ਆ ਮੈਨੂੰ ਦਿੱਤੇ ਸਾਹਮਣੇ ਲੈ ਕੇ ਗਿਆ।
ਤੈਨੂੰ ਤੈਨੂੰ ਕੀ ਕਿਹਾ? ਤੂੰ ਤਾਂ ਸੀਰੀਅਸ ਤੇ ਤੇਰੇ ਮੁੰਡਾ ਕਿੰਨਾ ਉਮਰ ਦਾ ਹੈ? ਤੇਰੀ ਉਮਰ ਕੀ ਮੁੰਡਾ?
ਆਓ ਜਵਾਕ ਨੂੰ ਦਿੱਤਾ ਬਈ ਆਪਣੇ ਨੂੰ।
ਗਾਹਾਂ ਤੋਂ ਨਹੀਂ ਵੇਚਦਾ ਗਾਹਾਂ।
ਬਾਹਰ ਤੋਂ ਵੇਚਦਾ ਨਹੀਂ।
ਆ ਸਾਰੇ ਵੇਚਦੇ ਨੇ ਮੂਰਲੇ ਤੇਰੇ।
ਸਾਰੇ ਵੇਚਦਾ ਬਾਬਾ, ਫਿਰ ਮੈਂ ਕੀ
ਤੇ ਤੂੰ ਕਿਉਂ ਵੇਚਦਾ?
ਓਏ ਜਿਹੜਾ ਉਹਨੇ ਵੇਚੀ ਨਸ਼ਾ ਮੈਂ ਮਾਂ ਚੋਦ ਦੂੰ। ਪਹਿਲੀ ਗੱਲ ਅੱਜ ਲਾਸਟ ਵਾਰ ਛੱਡ ਕੇ ਜਾ, ਕੋਈ ਮੈਡੀਕਲ ਆ ਜਾਏ ਕਿਸੇ ਮਰਜ਼ੀ ਧਰਮ ਦਾ, ਜੇ ਮੈਡੀਕਲ ਵਾਲੇ ਹੋਰ ਕਿੱਥੇ ਤੂੰ ਮੈਂ ਤੇਰਾ ਮੈਡੀਕਲ ਸੈੱਟ ਤੂੰ ਵੀ ਵੇਚਦਾ ਨਾ। ਇਹ ਮੰਨੀ ਜਾਂਦਾ ਮੈਂ ਕਰ ਦੂੰ ਸਾਰਾ ਕੁਛ।
ਉਹ ਤੂੰ ਮੂਰਲੇ ਐਨਕਾਂ ਵਾਲਾ ਤੂੰ ਜਾਣਾ ਇੱਥੋਂ ਵੀ ਲੈ ਕੇ ਜਾਂਦਾ ਰਿਹਾ ਮੈਂ।
ਇੱਥੋਂ ਲੈ ਕੇ ਮੈਂ ਤੂੰ ਜਾਣਦੇ ਮੈਨੂੰ
ਜਾਂਦਾ ਹੀ ਤੂੰ ਥਾਣੇਦਾਰ
ਨਾ ਨਾ
ਫੜ ਲਾਂਗੇ ਫਿਰ, ਫੜ ਲਾਂਗੇ।
ਕੋਈ ਨਾ।
ਮੈਂ ਹੁਣ ਵੀ ਆਈ ਜੀ। ਠੀਕ ਹੈ, ਚਲੋ ਛੱਡੋ, ਸਤਾਰਾ ਚੋਰ ਆ ਹੋਈ ਹੈ।
ਇਹਨੂੰ ਕਹਿ ਦੂੰ। ਹਾਂ
ਲੈ ਵੀ ਸੇਠਾ ਅੱਜ ਵਾਰ ਵੇਚਦਾ ਤਾਂ ਨਹੀਂ, ਪੱਕੀ ਗੱਲ ਹੈ। ਦੇਖ ਤੈਨੂੰ ਮੈਂ ਦੱਸਦਾ, ਤੇਰੇ ਜਵਾਕ ਛੋਟੇ ਛੋਟੇ ਨਾ ਕਿਉਂ ਜ਼ਹਿਰ ਬਣਦੇ ਰੁਪਈਆ ਪਿੱਛੇ ਆ। ਤੂੰ ਬੜਾ ਹੋ ਬਈ, ਤੇਰੇ ਨਾਲ ਪੰਗਾ
ਹੈਗਾ ਦੇਖਾ।
ਕੋਈ
ਕੋਈ
ਕੋਈ ਕੋਈ ਖੜੋ ਬੜਾ ਨਸ਼ੇ
ਆ ਜਾ ਤੂੰ ਉਹ ਨਾਲ ਹੋਰ ਛੋਟੇ ਠੰਡਾ ਚੱਲੋ।
ਜੇ ਤੇਰਾ ਜਵਾਕ ਨਸ਼ਾ ਕਰਨ ਲੱਗੇ ਤੂੰ ਮਾਰਾ ਕੁੱਟਿਆ? ਇਹ ਤਾਂ ਗੱਲੇ ਤੋਂ ਵੀ ਨਸ਼ੇ ਕੱਢੇ ਨੇ। ਦੋ ਸੌ ਦਾ ਫੋਟੋ ਲਾਈਵ ਚੱਲੀ ਜਾਂਦਾ, ਔਰ ਉਹ ਲੈ ਕੇ ਗਿਆ ਆ ਜਵਾਕ ਲੈ ਕੇ ਗਿਆ।
ਆ ਨੋਟ ਪਿਆਗਾ ਉਹ ਆ ਦੇ ਕੇ ਭੇਜਿਆ ਇਹਨੂੰ।
ਤੇਰਾ ਜਵਾਕ ਖਾਣ ਲੱਗ ਜੇ ਘੋੜਾ ਦੇ ਦੇਗਾ
ਤੁਹਾਨੂੰ ਤਾਂ ਪੈਸਿਆਂ ਤੱਕ ਮਤਲਬ ਹੋ ਗਿਆ ਯਾਰ, ਜਵਾਕਾਂ ਤੱਕ ਤੁਹਾਨੂੰ ਕੋਈ ਮਤਲਬ ਹੀ ਨਹੀਂ।
ਨਹੀਂ?
ਲੋਕਾਂ ਦੇ ਤੱਕ ਲੋਕਾਂ ਨੂੰ ਤੁਸੀਂ ਆ ਦੋ ਸੌ ਰੁਪਏ ਪਿੱਛੇ ਭੈਣ ਚੋ ਮੌਤ ਵੰਡੀ ਜਾਂਦੇ ਹੋ।
ਹੋਰ ਵੀ ਮਾਰ ਕੁੱਟ ਕਰਦੇ ਕੋਈ ਪੁਲਿਸ ਨੰਬਰ ਲੈ ਡਰੱਗ ਇੰਸਪੈਕਟਰ ਵੀਡੀਓ ਬਣਾ, ਸਾਡੇ ਕੋਲ ਡਰੱਗ ਇੰਸਪੈਕਟਰ ਵਾਲੇ ਦਾ ਨੰਬਰ ਨਹੀਂ। ਇੱਥੋਂ ਦੀ ਮੈਡੀਕਲ ਐਸੋਸੀਏਸ਼ਨ ਨੂੰ ਬੇਨਤੀ ਹੈ ਮੋੜਾਂ ਦੀ ਨੂੰ, ਪ੍ਰਧਾਨ ਕੌਣ ਆ ਦੱਸੋ?
ਸਾਡੇ ਤੇ ਸਰਕਾਰੀ ਹਸਪਤਾਲ ਕੋਲੇ ਆ।
ਪ੍ਰਧਾਨ ਦਾ ਨਾਮ ਦੱਸੋ ਮੈਡੀਕਲ ਐਸੋਸੀਏਸ਼ਨ ਵਾਲਾ ਬਈ ਯਾਰ, ਜਿਹੜੇ ਇਮਾਨਦਾਰ ਬੰਦਾ ਉਹ ਦੱਸੋ। ਕਿਸ ਦੀ ਜ਼ਮੀਰ ਜਾਂਦੀ ਉਰੇ? ਉਹ ਨਸ਼ਾ ਵੇਚਣ ਦੇ ਵਿਰੁੱਧ ਹੈਗਾ ਕੋਈ ਵੀ? ਨਸ਼ਾ ਵੇਚਣੋਂ ਹਟ ਜੇ ਜਵਾਕ ਸੁਧਰ ਜਾਣਾ। ਹੱਥ ਚੱਕੋ।
ਬੋਲੋ ਯਾਰ, ਬੋਲਦੇ ਕਿਉਂ ਨਹੀਂ ਸਾਰੇ? ਕਾਹਦੀ ਸ਼ਰਮ ਆ ਇਹਨਾਂ ਤੋਂ ਆਪਾਂ ਨੂੰ? ਆਪਾਂ ਕਾਣੇ ਆ ਕੋਈ ਇਹਨਾਂ ਦੇ?
ਹਾਂ, ਤੇ ਆਹ ਵੇਚਦੇ ਨੇ
ਆਹ ਦੇਖ ਲੈ ਤੇਈ ਸਾਲਾਂ ਦੇ ਨੂੰ ਕੋਈ, ਆ ਸੋਲਾਂ ਸਾਲਾਂ ਦੇ ਨੂੰ ਦਿੱਤਾ ਹੁਣ।
ਇਹਨਾਂ ਨੇ ਮਾਰਿਆ ਸੋਲਾਂ।
ਬਹੁਤ ਵੇਚਦੇ ਆ, ਅਸੀਂ ਵੀ ਕਿਸਾਨ ਕਰੀਏ, ਬਹੁਤ ਵੇਚਦੇ ਆ। ਬੰਦ ਕਰ ਦਿਓ।
ਮੇਰਾ ਕੱਲਾ ਮਰਿਆ, ਕੱਲਾ ਮਾਂ ਤੈਨੂੰ ਮਾਰਿਆ ਕੁਛ?
ਤੇਰੀ ਆਪ
ਇੱਕ ਮਿੰਟ, ਇੱਕ ਮਿੰਟ, ਮੇਰੀ ਮੈਂ ਤੇਰੀ ਗੱਲ ਚੋਰ ਦੀ ਕਿਉਂ ਸਭ ਮੇਰੀ ਗੱਲ ਸੁਣ। ਤੈਨੂੰ ਮਾਰਿਆ ਕਿਸੇ ਨੇ? ਕੁੱਟਿਆ ਤੇਰਾ? ਸਿੱਧਾ ਸਾਰਾ ਲਾਈਵ ਚੱਲੀ ਜਾਂਦਾ A to Z ਜਦੋਂ ਦਾ ਬੰਦਾ ਭੇਜਿਆ। ਤੈਨੂੰ ਅਸੀਂ ਕੁਛ ਨਹੀਂ ਕਹਿੰਦੇ। ਹੁਣ ਅਸੀਂ ਮੋੜਾਂ ਦੀ ਮੈਡੀਕਲ ਐਸੋਸੀਏਸ਼ਨ ਉਹਨੂੰ ਬੇਨਤੀ ਕਰਦੇ ਆ, ਜਿਹੜੀਆਂ ਇਹ ਚਾਰ ਪੰਜ ਦੁਕਾਨਾਂ ਨੇ ਇਹਨਾਂ ਦਾ ਪੱਤਾ ਕਾਟ ਕਰੋ। ਜੇ ਇਹ ਵੇਚਣੋਂ ਹਟ ਜਾਣਗੇ, ਇੱਥੇ ਹੱਥ ਬੰਨ ਕੇ ਕਹਿ, ਅੱਜ ਤੋਂ ਬਾਅਦ ਮੈਂ ਤਾਂ ਦੇ ਧਰਮ ਦੀ ਸੌ ਮੈਂ ਨਸ਼ਾ ਨਹੀਂ ਵੇਚਦਾ। ਅਸੀਂ ਉਰੋਂ ਵਗ ਜਮਾ ਨਹੀਂ ਵੇਚਦਾ।
ਪੱਤਾ ਮੰਗਾ ਲਈ ਯਾਰ, ਗੱਲ ਖਤਮ।
ਮੈਂ ਨਹੀਂ ਮੰਗਾਉਣਾ, ਮੈਂ ਕਿੱਥੋਂ ਕਿੱਥੋਂ ਮੰਗਾਉਂਦਾ ਫਿਰ? ਮਾਨਸਾ ਤੋਂ ਮੈਨੂੰ ਕੋਈ ਦਿੰਦਾ ਹਨਾ? ਕਿੱਥੋਂ ਅਸੀਂ ਕਦੇ ਅੱਜ ਤੱਕ ਪੈਸਾ ਮੰਗਿਆ ਹੋਵੇ? ਕਦੇ ਤੂੰ ਮੈਨੂੰ ਦੇਖਿਆ ਹੋਵੇ?
ਹਨਾ? ਅਸੀਂ ਕਦੇ ਤੈਨੂੰ ਬਲੈਕਮੇਲ ਕਰਿਆ ਹੋਵੇ, ਹੁਣ ਵੀ ਤੇਰੀ ਕੋਈ ਮਾਰ ਕੁੱਟ ਕਰੀ ਹੋਵੇ, ਜਿਹੜੇ ਸਾਲੇ ਤੇਥੋਂ ਲੈ ਕੇ ਖਾਂਦੇ ਨੇ ਆਮ ਲੋਕ, ਉਹ ਤੇਰੀਆਂ ਸਪੋਰਟਾਂ ਕਰਦੇ ਨੇ ਵੀਰੇ, ਦਾੜੀਆਂ ਵਾਲੇ ਭੈਣ ਚੋਦ
ਫੱਟੇ ਪਰਨੇ ਪਾ ਕੇ।
ਕੱਟੇ ਪਰਨੇ ਪਾ ਕੇ।
ਓਏ ਨਾ ਚੋਟੇ
ਆ ਦੇਖੋ,
ਚੋਟੇ ਨਾ ਆਪਾਂ
ਇਹਨੂੰ ਕਰੋ ਮਸ਼ਹੂਰ, ਉਹਦੇ ਮੁੰਡੇ ਨੂੰ ਪਤਾ ਲੱਗੂ।
ਆ ਬਾਈ ਸਪੋਰਟ ਕਰਦਾ। ਓਏ ਸਾਹਿਬ, ਸਾਹਿਬ ਇੱਧਰ ਆ।
ਆ ਮੈਸਰ ਖਾਨੇ ਦਾ ਤੁਸੀਂ ਕਿਉਂ ਸਪੋਰਟ ਕਰਦੇ ਬਾਪੂ ਜੀ?
ਤੁਸੀਂ ਸਪੋਰਟ ਕਿਉਂ ਕਰਦੇ ਹੋ ਜੀ ਇਹਨਾਂ ਦੀ?
ਬੋਲੀ ਤਾਂ
ਤੁਸੀਂ ਕਿਉਂ ਕਹਿ ਰਹੇ ਹੋ ਵੀ ਗਲਤ?
ਆਰਾਮ ਨਾਲ ਗੱਲ ਕਰਾਂਗੇ।
ਇਹ ਓ ਬਾਈ, ਕਾਹਦੀ ਜ਼ਿੰਮੇਵਾਰੀ?
ਆਰਾਮ ਨਾਲ ਹੀ ਕਰੀ ਜਾਂਦੇ ਆ ਜੀ ਅਸੀਂ।
ਜਵਾਕ ਮਾਰ ਕੇ ਲੋਕ
ਜਵਾਕ ਸਾਡੇ ਉਹ ਖੜਾ ਵਿਚਾਰਾ, ਉਹ ਖੜਾ, ਉਹਨੂੰ ਪੁੱਛ ਜਿਹਦਾ ਤੇਈ ਸਾਲ ਦਾ ਮਰਿਆ।
ਉਹ ਖੜਾ ਤੇਰੇ ਵਰਗਾ।
ਉਹ ਖੜਾ ਵਿਚਾਰਾ ਜਿਹਦਾ ਤੇਈ ਸਾਲ ਦਾ ਮਰਿਆ।
ਮੇਰੇ ਭਾਈ ਮਰ ਗਏ ਆਪਦੇ।
ਸਾਡੇ ਤੁਸੀਂ ਸੋਲਾਂ ਸੋਲਾਂ ਸੌ ਜਵਾਕਾਂ ਨੂੰ ਤੁਸੀਂ ਨਸ਼ਾ ਦੇਈ ਜਾਂਦੇ ਹੋ।
ਥੋੜਾ ਪ੍ਰਧਾਨ ਦਾ ਨੰਬਰ ਤੈਨੂੰ ਪ੍ਰਧਾਨ ਦਾ, ਤੂੰ ਬਾਈ ਸੱਚੀ ਗੱਲ ਦੱਸ ਦੇ, ਗੁਰਦੁਆਰੇ ਸਾਹਿਬ ਤੈਨੂੰ ਅਸੀਂ ਕੁਛ ਨਹੀਂ ਕਹਿੰਦੇ। ਡਰੱਗ ਇੰਸਪੈਕਟਰ ਨੰਬਰ ਲੋ, ਕਿੰਨੇ ਕਿੰਨੇ ਰੁਪਏ ਲੈਂਦਾ ਸਾਲੇ ਦਾ?
ਤਾਂ ਸੁਣ ਲਾ, ਡਰੱਗ ਇੰਸਪੈਕਟਰ ਹਾਲੇ ਨਵਾਂ ਆਇਆ।
ਉਹ ਤਾਂ ਮੈਂ ਦਵਾਏ ਨੇ ਸਾਰੇ ਪੁਰਾਣੇ।
ਹਾਂ, ਸੱਚੀ ਗੱਲ ਤੈਨੂੰ ਪਤਾ ਹੀ ਹੋਊਗਾ।
ਹਾਂ ਦੇਖੋ, ਮੈਂ ਤੂੰ ਮੇਰੇ ਪਿਓ ਦਾ ਪ੍ਰਧਾਨ ਨਾ, ਮੈਂ ਤੇਰੇ ਹੱਥ ਬੰਨ ਕੇ ਬੇਨਤੀ ਕਰਦਾ, ਤੂੰ ਦੁਕਾਨ ਚ ਆਉਣਾ ਹੱਕ ਨਹੀਂ ਨਸ਼ਾ ਵੇਚਿਆ ਕਰ ਤੋਂ ਬਾਅਦ ਵੇਚਣ ਤੁਹਾਡੀ ਜ਼ਿੰਮੇਵਾਰੀ ਹੈ। ਆ ਪ੍ਰਧਾਨ ਦੀ ਬਾਈ ਤੋਂ ਜਮਾ ਜ਼ਿੰਮੇਵਾਰੀ ਤਾਂ ਲਿਓ ਸਹੀ ਜੇ ਤੁਹਾਡੀ ਜ਼ਿੰਮੇਵਾਰੀ ਕੌਣ ਦਿੰਦਾ ਸਾਰੇ। ਇਹ ਤਾਂ ਬਾਈ ਦੁਖੀ
ਕੋਈ ਨਹੀਂ ਕੋਈ ਇਹਦਾ ਦੁਖੀ ਨੇ ਬਾਈ ਸਾਰੇ ਯਾਰ, ਸਾਰਿਆਂ ਦੇ।
ਬਾਈ ਆ ਪ੍ਰਧਾਨ ਜ਼ਿੰਮੇਵਾਰੀ,
ਹਾਂਜੀ ਹਾਂਜੀ ਠੀਕ ਹੈ।
ਇਹ ਪ੍ਰਧਾਨ ਹੈ ਮੈਡਮ ਮੈਡੀਕਲ ਐਸੋਸੀਏਸ਼ਨ ਦਾ।
ਇਹ ਭਾਈ ਜੀ ਪ੍ਰਧਾਨ ਨੇ ਜੀ, ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਨੇ।
ਆਹ ਇਹਨੂੰ ਪੁੱਛੋ। ਚਲੋ ਇਹ ਗੱਲ ਛੱਡੋ, ਤੁਸੀਂ ਹੁਣ ਜੀ ਜਿਹੜੇ ਨਸ਼ਾ ਵੇਚਦੇ ਦੁਕਾਨਾਂ ਚਾਰ ਪੰਜ, ਉਹਨਾਂ ਦਾ ਬਾਈਕਾਟ ਕਰ ਦੋ। ਤੁਹਾਡੀ ਐਸੋ ਜਿਹੜੇ ਇਮਾਨਦਾਰ ਹੈ ਪਰਚੀ
ਓ ਯਾਰ, ਅਸੀਂ ਦੁਕਾਨਾਂ ਹੀ ਬੰਦ ਕਰ ਦਿੰਨੇ ਆ, ਛੱਡ, ਅਸੀਂ ਦੁਕਾਨਾਂ ਹੀ ਬੰਦ ਕਰ ਦਿੰਨੇ ਆ।
ਉਹ ਤਾਂ ਕਰਦੇ ਜਿੰਦਾ ਵਾਲੇ, ਮੈਂ ਕਿੱਥੇ ਬਹਿ ਜਾਊਗਾ ਹੈ।
ਚਲੋ ਲਾ ਲੈ, ਚਲੋ ਚਲੋ ਬਾਹਰ ਆਓ,
ਚੱਲ ਪਹਿਲਾਂ ਓਏ ਚੋਰ ਚੋਰ ਚੋਰ, ਸਾਰੇ ਸਾਰੇ ਚੋਰ।
ਸਾਰੇ ਚੋਰ ਆ ਯਾਰ।
ਕਾਹਦਾ ਡਰ ਆ ਤੁਹਾਨੂੰ? ਜਦੋਂ ਤੁਸੀਂ ਕਿਸੇ ਨੇ ਵੇਚਣਾ ਨਹੀਂ, ਤੁਹਾਨੂੰ ਕਾਹਦਾ ਡਰ?
ਬਲਾ ਬਲਾ ਪਾਪਾ
ਹਾਂ ਨਹੀਂ, ਸਾਰਿਆਂ ਦੇ ਆਪਾਂ ਕਿਉਂ ਬੰਦ ਕਰਾਉਣੇ ਨੇ ਜੀ? ਜਿਹੜੇ ਨਸ਼ਾ ਵੇਚਦੇ ਨੇ ਉਹ ਬੰਦ ਹੋਣੇ ਚਾਹੀਦੇ ਨੇ। ਹਾਂਜੀ ਹਾਂ,
ਤੂੰ ਕਿਹੜਾ ਬੰਦ ਕਰ, ਤੂੰ ਵੇਚ ਨਸ਼ਾ ਨਾ ਵੇਚ। ਸੁਣ ਨਹੀਂ ਸਹੀ ਇਹ ਪਰਚੀ ਤੋਂ ਬਿਨਾਂ ਇਹ ਤੂੰ ਨਸ਼ਾ ਵੇਚ, ਖੜਨਾ ਹੀ ਗੱਲਾਂ ਭੱਜ ਜਾਣਗੇ। ਅਸੀਂ ਤਾਂ ਪੈਸਾ ਸੌਖੇ ਤਾਂ ਭੱਜ ਜਾਣਗੇ। ਕਿਉਂ ਤੇਰੇ ਕੋਲ ਫੜਿਆ ਗਿਆ ਇਹ ਤਾਂ ਬਹਿਣਗੇ ਦੁਕਾਨ ਸਾਫ਼ ਕਰਾਉਣਗੇ। ਇੰਨੀ ਕਿਸੇ ਲੋੜ ਨਹੀਂ।
ਉਹ ਬਥੇਰਾ ਸਾਲ ਵੇਚ ਲਏ ਯਾਰ, ਬਹੁਤ ਟਾਈਮ ਕਰ ਲਿਆ, ਵੇਚ ਲਏ ਹੁਣ ਜਿੰਨੇ ਵੇਚਣੇ ਸੀ। ਉਹ ਸਾਰੀ ਉਮਰ ਦਾ ਠੇਕਾ ਥੋੜੀ ਲੈ ਲਿਆ।
ਜਿਹੜਾ ਵੇਚਦਾ ਕੱਲਾ ਨਸ਼ਾ ਵੇਚੂ ਇਹਨਾਂ ਦਾ ਛੱਡੋ ਖਹਿੜਾ, ਇਹਨਾਂ ਵਿੱਚ ਕੀ ਕਰਨਾ ਨੇ ਪ੍ਰਧਾਨ ਜੀ ਸਾਰਾ।
ਤੁਸੀਂ ਸਾਡੇ ਪਿਓ ਬਰੋਬਰ। ਜੇ ਇਹ ਸੁਧਰਦੇ ਨੇ, ਨਹੀਂ ਮੰਨ ਲਿਆ ਉਹ ਵੇਚਦਾ ਨਹੀਂ, ਸਹੁੰ ਖਾ ਲਈ ਜੇ ਨਾ ਵੇਚੂ ਚੰਗੀ ਗੱਲ। ਅਸੀਂ ਹੁਣ ਕੁਛ ਨਹੀਂ ਕਹਾ ਕਾਰਵਾਈ ਕਰਾਉਂਦੇ।
ਕਹਿੰਦੇ ਨੇ ਤੁਹਾਡੇ ਸਾਹਮਣੇ
ਇਹਨੇ ਇਹਨੇ ਕਿਹਾ, ਉਹਨੇ ਮੰਨਿਆ ਵੀ ਮੈਂ ਜਦੋਂ ਵੇਚਦਾ ਨਹੀਂ। ਹਾਂ, ਅਸੀਂ ਜਾਣਦੇ ਨਹੀਂ ਵੇਚਤਾ, ਉਹਨਾਂ ਨੇ ਦਿੱਤਾ ਨਹੀਂ, ਉਹ ਗਿਆ ਸੀ ਪਹਿਲਾਂ ਇਹ
ਬਾ ਫਿਰ ਤੁਸੀਂ ਹੁਣ ਕੱਲ ਨੂੰ
ਬਹੁਤ ਚਿਰ ਦੇ ਵੇਚੇ ਪੁਰਾਣੇ,
ਆ ਲੋਕ
ਹਾਂ ਹਾਂ,
ਬਹੁਤ ਚਿਰ ਦੇ ਪੁਰਾਣੇ ਵੇਚੇ ਬਾਈ ਕਹਿੰਦਾ, ਜਿਹੜਾ ਭਾਈ ਸੋਨੂ ਜੇਲ੍ਹ ਚ ਸੀ।
ਚੋਰ ਮੇਰਾ
ਇਹ ਸੋਨੂ ਕੀ ਦੁਕਾਨ ਹੈ ਇਹਦਾ?
ਕੰਨੋਂ ਤੋਂ ਚੱਕੇ
ਫਿਰ ਇਹਨਾਂ ਨੂੰ ਤਾਂ ਪੰਜਾਹ ਪੱਚੀ ਸਾਲ ਹੋ ਗਏ ਵੇਚਦਿਆਂ ਨੂੰ ਯਾਰ।
ਭਾਈ। ਆ
ਸੋਨੂ ਅੰਦਰ ਹੈ ਜਿਹੜਾ ਜੇਲ੍ਹ ਚ ਆ ਸੋਨੂ।
ਆਹ ਦੁਕਾਨਾਂ ਤੋਂ ਨਸ਼ਾ ਮਿਲਦਾ ਆਪਣੇ ਬੱਚਿਆਂ ਨੂੰ ਟੌਫੀਆਂ ਵਾਂਗੂ। ਆਹ ਬੱਚੇ ਨੂੰ ਲੈਣ ਭੇਜਿਆ ਸੀ ਮੈਂ ਜੇ ਮੌੜ ਹੈ, ਹਜੇ ਉੱਤੋਂ ਰੜਕਦੇ ਨੇ।
ਓਏ ਆ ਵੀ ਦਿਖਾ ਦੋ, ਆ ਪਿਆ ਡੱਬਾ ਵੀ ਦਿਖਾ ਦੇ ਵਿੱਚ।
ਆਹ ਡੱਬਾ ਪਿਆ ਪੂਰਾ ਪ੍ਰੈਗਾ ਲੈਂਦਾ, ਨੋਟ ਬਣਾ ਕੇ ਪੂਰੇ ਸਬੂਤ ਬਣਾ ਕੇ ਦਿੱਤਾ। ਇੱਕ ਮਿੰਟ ਸੇਠ ਦੇ ਵਿੱਚ ਨਾ ਬੋਲੋ ਜੀ, ਥੋੜੀ ਦੁਕਾਨ ਹੈ ਨਹੀਂ। ਆਹ ਲੋੜ ਤਾਂ ਆ ਰਹੀ ਹੈ ਇਹਨਾਂ ਨੂੰ, ਇਹਨਾਂ ਨੇ ਸਾਰੇ ਡੱਬਾ ਰੱਖੇ ਨੇ, ਆਪਾਂ ਸਾਰਾ ਕੁਛ ਤਾਂ ਕਰਾ ਦੇ। ਆਹ ਨਸ਼ਾ ਇਹ ਉਹ ਘੋੜਾ ਸਿਗਨੇਚਰ ਆ ਜਿਹਨਾਂ ਆਪਣੀ ਜਾਂਚ ਇਹ ਆਪ ਖਾ ਕੇ ਦਿਖਾਵੇ, ਪੰਦਰਾਂ ਗੋਲੀਆਂ ਆਪਦੇ ਜਵਾਕ ਨੂੰ ਖਾ ਕੇ ਦਿਖਾਵੇ। ਚਲੋ ਆਪਾਂ ਇਹਨੂੰ ਕੁਛ ਨਹੀਂ ਕਹਿੰਦੇ, ਆਪਾਂ ਇਹਤੇ ਕੋਈ ਕਾਰਵਾਈ ਨਹੀਂ ਕਰਾਉਂਦੇ, ਇਹਨੂੰ ਸਿਰਫ ਸਮਝਾ ਕੇ ਬਾਹਰ ਨਹੀਂ ਦੇ ਕੇ ਛੱਡ ਕੇ ਜਾਂਦੇ ਵੀ ਭਾਈ ਤੂੰ ਇਹ ਤੋਂ ਬਾਹਰ ਨਾ ਵੇਚੀ ਸੀ, ਤੈਨੂੰ ਹੱਥ ਬੰਨ੍ਹਦੇ ਜੇ ਕਿਸੇ ਦੇ ਪੈਰ ਹੱਥ ਲਾ ਦਿੰਦੇ।
ਸਹੀ ਗੱਲ ਆ ਬਾਈ।
ਆਹ ਸਾਡਾ ਸਿਆਣਾ ਬੰਦਾ, ਬਜ਼ੁਰਗ ਹੈ, ਪਿਓ ਵਰਗਾ। ਇਹ ਪ੍ਰਧਾਨ ਨੇ, ਪ੍ਰਧਾਨ ਦਾ ਕੰਮ ਕੀ ਹੁੰਦਾ? ਸਫਾਈ ਕਰਾਉਣੀ। ਪ੍ਰਧਾਨ ਜੀ, ਇਹ ਤੋਂ ਪਹਿਲਾਂ ਤੁਹਾਨੂੰ ਨਹੀਂ ਪਤਾ ਸੀ, ਅੱਜ ਤੁਹਾਨੂੰ ਪਤਾ ਲੱਗ ਗਿਆ ਕਿਹੜੀਆਂ ਕਿਹੜੀਆਂ ਦੁਕਾਨਾਂ ਨਸ਼ਾ ਵਿਕਦਾ ਹੈ। ਬਾਈ ਕਹਿੰਦਾ ਬਹੁਤ ਨਸ਼ਾ ਵੇਚਦੇ ਨੇ, ਤੁਸੀਂ ਉਹ ਬੰਦ ਕਰਾ ਦਿਓ, ਇਹ ਤੁਹਾਡੀ ਜ਼ਿੰਮੇਵਾਰੀ ਹੈ।
ਉਹ ਅਸੀਂ ਬਾਈਕਾਟ ਕਰ ਸਕਦੇ ਹਾਂ ਗੱਲ
ਮੌੜ ਵਾਸੀਓ, ਹਾਂ
ਹਾਂ, ਬਣ ਬਾਈਕਾਟ।
ਬਾਈਕਾਟ ਕਰਦੇ ਹਾਂ ਅਸੀਂ, ਬਾਈਕਾਟ ਕਰਵਾ ਦਿੰਦੇ ਹਾਂ।
ਹਾਂ ਹਾਂ, ਤੁਸੀਂ ਕਹੋ ਜਿੱਥੇ ਨਸ਼ਾ ਵਿਕਦਾ ਸਾਡਾ ਬਾਈਕਾਟ।
ਕੋਈ ਗੱਲ ਨਹੀਂ ਹੈ, ਉਹਨਾਂ ਨੂੰ ਕਹਿੰਦੇ ਆ।
ਕੱਲ ਨੂੰ ਆਇਆ ਨਾ ਨਾ ਇਹਨਾਂ ਦਾ ਸਪੋਰਟ ਕਰੀ ਖੜੇ ਹੋ ਨਸ਼ੇ ਨਾਲ।
ਨਹੀਂ ਨਹੀਂ ਨਹੀਂ, ਸਪੋਰਟ ਨਹੀਂ ਕਰਦੇ ਅਸੀਂ ਕਿਸੇ, ਅਸੀਂ ਇਸ ਗੱਲ ਦੀ ਸਪੋਰਟ ਨਹੀਂ ਕਰਦੇ।
ਚਲੋ
ਹੋਰ ਵੀ ਗੱਲ ਸਪੋਰਟ ਕਰਦੇ ਹਾਂ, ਠੀਕ ਹੈ।
ਇੱਕ ਮਿੰਟ ਬਾਈ, ਆ ਜੀ ਅਸੀਂ ਇਹ ਤੋਂ ਨਸ਼ਾ ਲੈਤਾ ਸੀ, ਇਹਨੂੰ ਦੋ ਸੌ ਰੁਪਏ ਦਿੱਤਾ ਸੀ। ਆ ਅਸੀਂ ਨਸ਼ਾ ਕੁਛ ਨਹੀਂ ਕਰਨਾ। ਆ ਚੱਕੋ ਪ੍ਰਧਾਨ ਜੀ ਤੁਸੀਂ ਇਹ ਨਸ਼ਾ
ਉਹ ਅਸੀਂ ਕੀ ਕਰਨਾ ਹੈ?
ਹੋਰ ਵੇਚ ਲਿਓ।
ਵਾਪਸ ਕਰ ਦਿਓ। ਅਸੀਂ ਸਾਡੇ ਕੋਲ ਕੋਲ ਦੋ ਸੌ ਰੁਪਏ ਅਸੀਂ ਸਭ ਵਾਪਸ ਲੈ ਗਏ, ਅਸੀਂ ਦੋ ਸੌ ਰੁਪਏ ਵਾਪਸ ਲੈਣਾ। ਉਹ ਨੋਟ ਬਣਾਇਆ ਸੀ। ਆ ਬਾਈ ਤੂੰ ਸਿਰ ਨਹੀਂ ਅੱਗ ਲਾ ਦੇ।
ਆਹ ਨੋਟ ਆ ਉਹ ਵਾਪਸ ਲੈਤਾ ਜਿਹੜਾ।
ਆਹ ਨੋਟ ਹੈ ਜੀ ਉਹ, ਇਹ ਤਾਂ ਅਸੀਂ ਨੋਟ ਉੱਥੋਂ ਭੇਜਿਆ, ਪੰਜਾਹ ਬੰਦੇ ਤੁਹਾਡੇ ਹੋਰ
ਇਹ ਸਾਡਾ ਨੰਬਰ ਨੋਟ ਸੀ, ਸਾਡੇ ਨੰਬਰ ਨੋਟ ਸੀ, ਵੀਡੀਓ ਬਣਾ ਕੇ ਭੇਜਿਆ ਮੁੰਡਾ।
ਇਹਦੇ ਭੇਜ ਕੇ ਵੀਡੀਓ ਬਣਾ ਕੇ ਉੱਥੋਂ ਆਉਂਦੇ ਵੀ ਬੱਚਿਆਂ ਨੂੰ ਭੇਜਿਆ ਸੋਲਾਂ ਸਾਲ ਵੀ ਛੋਟਾ ਬੱਚਾ, ਕੋਈ ਪਰਚੀ ਨਹੀਂ, ਕੋਈ ਉਹ ਨਹੀਂ, ਪ੍ਰੂਫ ਕਿਹੜਾ ਉਹ ਆਪਾਂ ਕਰਨਾ ਕੋਲ ਆਪਣੇ ਕੋਲ ਵੀਡੀਓ ਬਣ ਜਾਂਦੀ ਹੈ।
ਹਾਂ, ਦਿਖਾਤਾ ਦਿਖਾਤਾ, ਪਹਿਲਾਂ ਦਿਖਾਤਾ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ। ਹੋਰ ਸੁਣ।
ਧੰਨਵਾਦ, ਸ਼ੁਕਰੀਆ। ਉਹ ਸਰਦਾਰ ਬੰਦਾ ਇੱਕ ਦਾ ਸਪੋਰਟ ਕਰ ਰਿਹਾ। ਉਹ ਦੇਖੋ ਗਿਆਨੀ ਹਜੇ ਸਰ ਮਾਰੀ ਜਾਂਦਾ ਭੈਣ ਦਾ ਕਸਮ, ਮੈਂ ਇਹਦੀ ਵੀ ਰੇਲ ਬਣਾਵਾਂ ਗਿਆਨੀ ਮੇਰੀ।
ਚੱਲ ਕਾਂ, ਚਲੋ
ਓਰੇ ਆ ਬਾਹਰ ਆ ਤੂੰ, ਏ ਵੱਡਾ ਮਰਦ।
ਚੱਲ ਚੱਲ।
ਤੁਸੀਂ ਗੱਦਾਰ ਹੋ ਸਰਦਾਰੋ, ਤੁਸੀਂ ਗੱਦਾਰ ਹੋ, ਸਾਨੂੰ ਡਰ ਨਹੀਂ ਲੱਗਦਾ ਤੇਰੇ ਵਰਗੇ ਤੇਰੇ ਪਿੰਡ ਆਊ। ਮੈਂ ਸਰਖਾਨੇ ਦੱਲਿਆ ਸਾਰਾ ਗੋਲੀਆਂ ਖਾਣ ਦਾ ਮਾਰਾ ਬੈਠਾ ਦੱਲਾ ਬਹਿਣ ਚੋ।
ਓਏ ਇਹੀ ਤਾਂ ਗੜਬੜ ਆ।
ਤੁਸੀਂ ਬਕਿਆਉਣਾ ਨੂੰ ਸ਼ਹਿਰ ਦੇ ਬਾਹਰ
ਆ ਸਾਰੇ ਮੈਡੀਕਲ ਨੇ ਬਾਈ ਇੱਥੇ। ਠੀਕ ਆ ਰਾਠੀ, ਚੰਗਾ ਬਾਈ, ਓਕੇ ਲਾਲ, ਓਕੇ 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 ਓਕੇ, ਠੀਕ ਆ ਵੀਰੇ, ਓਕੇ।
ਦੋ ਤਿੰਨ ਬੰਦੇ ਆ ਸੀ।
ਭਾਈ ਜਿਹੜਾ ਵੇਚਦਾ ਮੈਡੀਕਲ ਨਸ਼ਾ ਕੋਈ ਵੇਚਦਾ ਹੈ ਨਾ, ਉਹਨਾਂ ਸਾਥ ਨਾ ਦਿਓ। ਕੋਈ ਮਰਜ਼ੀ ਮੈਡੀਕਲ ਵਾਲਾ ਬਾਈ, ਆ ਮੈਡੀਕਲ ਵਾਲਾ
ਕਿਆ ਕਾਹਨੂੰ
ਬਾਈ, ਸਾਨੂੰ ਨੀ ਪਤਾ ਤੁਸੀਂ ਵੇਚਦੇ ਹੋ, ਤੂੰ ਤਾਂ ਨਹੀਂ ਮੈਨੂੰ ਪਤਾ ਤੁਸੀਂ ਵੇਚਦੇ ਹੋ।
ਤੁਹਾਨੂੰ ਸਿਰਫ ਇੰਨੀ ਗੱਲ ਕਹਿੰਦੇ ਆ, ਨਸ਼ਾ ਨਾ ਵੇਚੋ। ਜਿਵੇਂ ਉਹ ਸੀ ਲਾਈ ਫੜਿਆ ਜਮਾ ਰੁਪਈਏ ਦੇ ਕੇ ਨੋਟ ਲਾ ਕੇ ਜਵਾਕ ਭੇਜ ਕੇ ਨਾ ਤੂੰ ਮੇਰੇ ਕੋਲ ਆਇਆ, ਉਹ ਤੁਹਾਡਾ ਨਾਂ ਵੀ ਲੈ ਰਿਹਾ ਮੈਡੀਕਲ। ਹੁਣ ਆਪਾਂ ਤਾਂ ਉਹ ਚੋਰ ਆ ਕੱਲਾ ਉਹ ਫੜ ਲਿਆ। ਤੁਸੀਂ ਅੱਜ ਤੋਂ ਪਹਿਲਾਂ ਤਾਂ ਵੇਚ ਲੈ ਵੇਚ ਲੈ, ਨਹੀਂ ਪਰ ਮਾਨਸਾ ਦਾ ਕੰਮ ਹੁੰਦਾ।
ਕਰ ਦੇ ਕਰ ਦੇ, ਚੱਕ ਦੇ ਤੁਸੀਂ ਹੁਣ।
ਤੇ ਸਾਰੀਆਂ ਦੁਕਾਨਾਂ ਤੇ ਕਹਿ ਦਿਓ, ਸੁਨੇਹਾ ਲਾ ਦਿਓ ਵੀ ਹਜੇ ਤਾਂ ਉਹ ਕੱਲਾ ਚੋਰ ਆ, ਫਿਰ ਸਾਰੇ ਨਾਲ ਬਦਨਾਮ ਹੋ ਜਾਊਗਾ। ਮੈਂ ਨਹੀਂ ਜਾਣਦਾ।
ਬਾਈ ਯਾਰ ਦੋ ਪਾਣੀ ਦੇ ਗਲਾਸ ਭਰੀ ਯਾਰ, ਧੋ ਕੇ ਪਈ ਯਾਰ ਬਾਈ।
ਨਿੱਕੇ ਨਿੱਕੇ ਬੱਚਿਆਂ ਨੂੰ ਸੋਲਾਂ ਸਾਲ ਦੇ ਨੂੰ ਦਿੱਤਾ ਉਹਨੇ ਨਸ਼ਾ। ਮੈਂ ਸਾਰਾ ਨੋਟ ਘੇਰ ਕੇ ਪੂਰਾ ਵੀਡੀਓ ਬਣਾਉਣਾ।
ਪਾਣੀ ਲਿਆ ਕੇ ਪਿਆ ਯਾਰ, ਧੋਲੀ ਮਾੜਾ ਜਿਹਾ।
ਇਹਨੂੰ ਬੁਲਾ ਲਾ ਉਰੇ, ਕਦੇ ਭੈਣ ਚੋਦ
ਤੇ ਹੁਣ ਇਹਦੀ ਸਪੋਰਟ
ਕਹਿੰਦੀ ਨੇ, ਕਹਿੰਦੇ ਸਾਰੀ ਵੇਚਦੇ ਨੇ।
ਨਹੀਂ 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 ਹੁਣ ਉਹਨੂੰ ਪ੍ਰਧਾਨ ਨੂੰ ਵੀ ਕਹਤਾ, ਪ੍ਰਧਾਨ ਦੀ ਸਹਿਮਤੀ ਲੈਂਦਾ।
ਫੋਨ ਕਰਨਾ ਡਰੱਗ ਇੰਸਪੈਕਟਰ ਨਾਲੇ ਜੈਟ ਵਾਲੇ ਨੂੰ ਮੈਂ ਨੰਬਰ ਦੇਣਾ।
ਨੰਬਰ ਦੇ ਡਰੱਗ ਇੰਸਪੈਕਟਰ ਨੰਬਰ ਦੇ, ਲਾ ਕੇ ਤੇ ਲਾ ਕੇ ਦੇ ਲਾ ਕੇ
ਆਹ ਲੈ ਫਿਰ ਜੈਟ ਵਾਲੇ ਦਾ ਨੰਬਰ ਲੈ। ਇਹ ਕਰ ਉਹਨੂੰ ਫੋਨ ਕਰਦੇ ਭੈਣ ਚੋਦ ਇਹਨੂੰ ਫ੍ਰੀ ਕਰ। ਆਹ ਲੈ ਜੈਟ ਵਾਲੇ ਦਾ ਨੰਬਰ ਲੈ।
ਦੇ ਨੰਬਰ ਦੇ ਮੈਨੂੰ, ਗਲਤੀ ਕਰਕੇ ਜਾ।
ਆ ਨੰਬਰ
ਆ
ਨੰਬਰ ਦਿਓ, ਨੰਬਰ ਦਿਓ, ਨੰਬਰ ਦਿਓ, ਡਰੱਗ ਇੰਸਪੈਕਟਰ ਦਾ ਨੰਬਰ ਲਾ ਲਓ।
ਆ ਦਾ ਪਾ ਦੇ ਪਾਣੀ ਯਾਰ, ਹੋਰ ਦੇ ਦੇ
ਲੈ
ਤੂੰ ਨਾ
ਪਾਣੀ।
ਅਠਾਨਵੇਂ ਸੱਤ ਚੁਹੱਤਰ
ਰੱਖ, ਤੂੰ ਰੱਖ
ਆਉਣੀ ਆ।
ਅਠਾਨਵੇਂ ਸੱਤ ਚੁਹੱਤਰ ਨੱਬੇ ਨੌ ਉਨਤਾਲੀ ਲਾ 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 ਭੈਣ ਤੁਸੀਂ ਤੇਰਾ ਭੈਣ ਚੋਦ ਸਾਡਾ ਨਾਂ ਲੈਂਦਾ ਤੂੰ ਭੈਣ ਕਿਹੜੀ ਚੱਕ
ਚੱਲ ਨਹੀਂ ਓਏ ਮੈਨੂੰ ਫੋਨ ਦੇ, ਉਹ ਫੋਨ ਦੇ ਦੋ ਕੋਈ ਡਰੱਗ ਇੰਸਪੈਕਟਰ ਫੋਨ।
ਤੇ ਤੇਰੇ ਨਾਮਾਂ ਤੇ
ਆ ਬਾਈ ਹੁਣ
ਸੱਤ ਸੌ ਇਕਹੱਤਰ ਉਨਾਨਵੇਂ ਸੱਤ ਸੌ ਇਕਹੱਤਰ।
ਜਾਣਾ ਹੋਵੇ ਤਾਂ ਨੱਬੇ ਨੌ ਉਨਤਾਲੀ।
ਅੱਜ ਵਾਲਾ ਮੈਂ ਚਿੱਟੇ ਵਾਲੇ ਕੁੱਟ ਕੇ ਆਉਂਗਾ
ਇੱਕ ਮਿੰਟ ਵੀਰੇ, ਆ ਡਰੱਗ ਇੰਸਪੈਕਟਰ ਨੂੰ ਨੰਬਰ ਲਾਉਣਾ ਜੀ ਫੋਨ, ਮੋੜ
ਬਸ ਇਹਨੂੰ ਲਾ, ਇਹਨੂੰ ਕਹਦੇ ਭੈਣ ਚੋਦ ਆਹ ਦੇਖੋ ਜੀ
ਬਠਿੰਡੇ ਦਾ ਇਹ।
ਡਰੱਗ ਇੰਸਪੈਕਟਰ ਨੂੰ।
ਪਰਿਆਰ। ਇਹ ਅਮਨ ਵਰਮਾ ਬੋਲੂ।
ਓ ਬਾਈ ਆ ਮੋਟਰਸਾਈਕਲ ਗਾਂਹ ਕਰੀ ਮੜਾ।
ਹਾਂ, ਡਰੱਗ ਇੰਸਪੈਕਟਰ ਬਠਿੰਡਾ ਬੋਲ ਰਹੇ ਜੀ,
ਜੈਡ ਐਲ ਏ ਜੈਡ ਐਲ ਏ ਬੋਲਦਾ।
ਜ਼ੈਡ ਐਲ ਏ। ਅਸੀਂ ਜੀ ਤੁਹਾਡੇ ਮੌੜਾਂ ਸ਼ਰੇਆਮ ਪੰਜ ਸੋਲਾਂ ਸਾਲ ਦਾ ਬੱਚਾ ਭੇਜ ਕੇ ਆਹ ਸਿਗਨੇਚਰ ਫੜੇ ਨੇ ਪ੍ਰਯਾਗ ਡਰੱਗ ਸਟੋਰ ਤੋਂ। ਪੂਰੀ ਵੀਡੀਓ ਆ ਸਾਡੇ ਕੋਲੇ, ਪੂਰੀ ਉਹ ਹੋਇਆ ਜੀ। ਬੱਚਾ ਭੇਜਿਆ, ਨੋਟ ਦੇ ਨੰਬਰ ਲਾ ਕੇ ਭੇਜਿਆ, ਅਸੀਂ ਵੀਡੀਓ ਵਾਇਰਲ ਕਰ ਚੁੱਕੇ ਹਾਂ। ਮੈਂ ਪ੍ਰਵਿੰਦਰ ਸਿੰਘ ਝੋਟਾ ਮਾਨਸਾ ਵਾਲਾ ਬੋਲਦੇ ਨੇ, ਮਾਨਸਾ ਮੈਡੀਕਲ ਨਾਲ ਪੰਗਾ ਲੈਤਾ ਹੋਇਆ ਜੀ। ਪਛਾਣ ਲਿਆ ਜੀ? ਤੁਸੀਂ ਇਹਨਾਂ ਤੇ ਕਾਰਵਾਈ ਕਰੋ, ਇਹਨੂੰ ਸੀਲ ਕਰਕੇ ਜਾਓ ਹੁਣੇ। ਤੁਸੀਂ ਡਰੱਗ ਇੰਸਪੈਕਟਰ ਨੂੰ ਫੋਨ ਕਰੋ, ਮੇਰੇ ਨੰਬਰ ਤੇ ਸੰਪਰਕ ਕਰੋ। ਮੇਰਾ ਨੰਬਰ ਅਠੱਤਰ ਅੱਠ ਸੌ ਛਿਆਸੀ ਵੀਹ ਦੋ ਸੌ ਗਿਆਰਾਂ। ਇਹ ਤੇ ਕਾਰਵਾਈ ਕਰੋ ਛੇਤੀ ਛੇਤੀ। ਮੈਨੂੰ ਡਰੱਗ ਇੰਸਪੈਕਟਰ ਨੰਬਰ ਦੱਸੋ ਜੀ, ਮੈਨੂੰ ਮਿਲ ਜੂ।
ਮੈਂ ਦਿੰਦਾ ਮੈਂ ਦਿੰਦਾ ਇਹਨੂੰ ਕੱਟ
ਇਹ ਤੇ ਕਾਰਵਾਈ ਕਰੋ। ਪ੍ਰਯਾਗ ਡਰੱਗ ਹਾਊਸ ਆਈ, ਜਦੋਂ ਸੋਲਾਂ ਸਾਲ ਦਾ ਬੱਚਾ ਫੜਿਆ, ਚਿੱਟਾ ਹੱਸ ਮਾਰ ਲੈਂਦਾ, ਚਿੱਟਾ ਵੀ ਇਹ ਵੇਚਦਾ, ਉਹ ਸਮਝ ਲੈ ਦਿੰਦਾ ਉਹ। ਸੋ ਜਿਹੜਾ ਮੈਡੀਕਲ ਇਹਨਾਂ ਦਾ ਸਾਥ ਦੇਊਗਾ, ਇਹਨਾਂ ਪਿੱਛੇ ਬੰਦ ਕਰੂਗਾ, ਉਹ ਵੀ ਵੇਚਦਾ। ਕੱਲ ਨੂੰ ਮੈਂ ਪੂਰੇ ਸਮਾਜ 'ਚ ਵੇਚ ਕਰੂੰਗਾ।
ਆ ਲੈ ਛਿਆਨਵੇਂ ਪੰਜ ਸੌ ਸੈਂਤੀ
ਠੀਕ ਹੈ ਯਾਰ ਬਾਈ।
ਬਿਆਸੀ ਸੱਤ ਸੌ
ਸਾਡੇ ਲਈ ਤਾਂ ਇਹੀ ਚੋਰ ਆੜਾ ਵੇਚਦਾ ਕੱਲਾ। ਕੀ ਹੈ ਪੈਸਾ ਕਰ ਲੈ ਭੈਣ ਚੋ, ਆਪਦਾ ਬੱਚੇ ਲੱਗ ਜਾਣ,
ਛਿਆਨਵੇਂ ਪੰਜ ਸੌ ਸੈਂਤੀ
ਆ ਲਾ ਨੰਬਰ ਲਾ,
ਕਿਸੇ ਵੀ ਲੱਗ ਸਕਦੇ
ਨੰਬਰ ਲਾ ਛਿਆਨਵੇਂ ਪੰਜ ਸੌ ਸੈਂਤੀ
ਆ ਲਾ
ਬਹੁਤ ਸਾਲ ਹੋ ਗਏ ਨਾਲੇ ਵੇਚੀ ਜਾਂਦਿਆਂ ਨੂੰ ਸਾਰਿਆਂ ਨੂੰ।
ਬਿਆਸੀ ਸੱਤ ਸੌ
ਇਹਦਾ ਵਿਚਾਰਾ ਵੀਹ ਸਾਲ ਤਾਂ ਮੈਂ ਦੁਕਾਨ ਕਰ ਗਿਆ ਇੱਥੇ, ਵੀਹ ਸਾਲ ਤਾਂ ਮੈਂ ਦੁਕਾਨ ਕਰ
ਹੈ। ਛਿਆਨਵੇਂ ਸੈਂਤੀ
ਛਿਆਨਵੇਂ ਪੰਜ ਸੌ ਸੈਂਤੀ ਬਾਈ ਬਿਆਸੀ ਸੱਤ ਸੌ ਉੱਨੀ।
ਗਿਆ।
ਲੈ ਲੈ।
ਬਿਆਸੀ ਸੱਤ ਸੌ ਉੱਨੀ।
ਵੀਹ ਸਾਲ ਕਰੀਏ
ਇਹੋ ਜਿਹੇ ਬੁੜੇ ਨੂੰ ਦੇ ਦੇ, ਦੇ ਦੇ ਕੋਈ, ਚੱਲ ਕੋਈ
ਮਾਂ ਮਾਨ ਮੈਡੀਕਲ ਹਾਲ।
ਇਹ ਨੂੰ ਦੇ ਦੇ, ਕੀ ਜਾਂਦਾ ਬੱਚਿਆਂ ਨੂੰ ਯਾਰ, ਸੋਲਾਂ ਸਾਲ ਦੇ ਨੂੰ ਭੈਣ ਦੀ ਲੰਨ ਜਰਾ ਕਰੇ ਚੱਲ। ਅੰਕਤ ਸਿੰਘ ਦਾ
ਵੀਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਸ਼ੇਅਰ ਕਰ ਦੋ ਬਈ, ਆ ਸਾਰੇ ਲਾਈਵ ਚੱਲਦੀ ਹੋਈ।
ਤੇ ਫੇਰ ਲਾਉਣਾ ਫੋਨ ਯਾਰ ਬਾਈ ਤੈਨੂੰ ਕੱਲ ਨੂੰ।
ਕੱਲ ਨੂੰ ਲਵਾਂਗੇ। ਇੱਧਰ ਫੜਾਇਆ ਸੀ ਮੁੰਡੇ ਨੂੰ, ਫੜਾਇਆ ਇੱਧਰ ਤਾਂ ਨਹੀਂ ਫੜਾਤਾ ਬਾਈ ਓਏ? ਉਧਰ ਫੜਾ ਦੇ। ਕੋਈ ਨਹੀਂ, ਕੋਈ ਨਹੀਂ, ਇੱਧਰ ਪਏ ਆ।
ਹੂੰ ਹੂੰ
ਦੱਸ ਦੇ ਕਿੰਨੇ ਚਿਰ ਤੋਂ ਬੋਲਦੇ ਲਾਈਵ। ਚੱਕ ਨਹੀਂ ਰਿਹਾ ਬਾਈ ਇਹ। ਆ ਨੰਬਰ ਆਪਣੇ ਨੰਬਰਾਂ 'ਚ ਨੋਟ ਕਰ ਲਓ, ਆ ਨੰਬਰ
ਮਾੜੀ ਗੱਲ ਆ ਯਾਰ ਬਾਈ ਯਾਰ।
ਆਪਣੇ ਫੋਨ ਹੀ ਹੈ ਕਿਹਦਾ ਗਾ?
ਜੱਗੀ ਵੀ ਆਇਆ ਸੀ ਮੇਰੇ ਕੋਲੇ, ਕਹਿੰਦਾ ਤੁਸੀਂ ਮਿਲਵਾ ਦਿਓ ਯਾਰ, ਮਨ ਵਾਲਾ
ਕੀਪੇ ਦਾ ਹੀ ਆ ਫੋਨ ਇਹ।
ਪਾਣੀ ਦੇ ਯਾਰ, ਹੋਰ
ਜੱਗੀ
ਹਾਂ ਹਾਂ,
ਗਲਾਸ ਜਾਂ ਮੈਂ ਉੱਥੋਂ ਵੀ ਲਓ।
ਕਹਿੰਦਾ ਸੀ, ਕਹਿੰਦਾ ਮਿਲ ਕੇ ਆਉਣਾ ਬਾਈ ਨੂੰ, ਕਹਿੰਦਾ ਯਾਰ। ਮੈਂ ਕਿਹਾ
ਆ ਜਾਓ ਵੀਰੇ, ਕੋਈ ਗੱਲ ਨਹੀਂ, ਸਾਥ ਦਿਓ ਵੱਧ ਤੋਂ ਵੱਧ।
ਬਾਈ ਯਾਰ ਮੈਂ ਤੇਰਾ
ਠੀਕ ਆ ਬਾਈ, ਵਾਹਿਗੁਰੂ ਜੀ ਕਾ ਖਾਲਸਾ।